ਲਾਈਨ ਦੇ ਉੱਪਰ ਗਿਆਰਾਂ ਕੇ ਵੀ ਦਾ ਜੰਪਰ ਪਾਉਣ ਲਈ ਚੜ੍ਹਿਆ ਜਦੋਂ ਲਾਈਨ ਦੇ ਉੱਪਰ, ਤੇ ਸਰ ਜੇਈ ਸਾਹਿਬ ਨੇ ਲਾਈਨ ਨਹੀਂ ਬੰਦ ਕਰਾਈ ਸੀ, ਤੇ ਬਟ ਉਹ ਹਾਦਸਾ ਵਾਪਰਿਆ ਸਰ। ਮੇਰੇ ਗਿਆਰਾਂ ਹਜ਼ਾਰ ਵੋਲਟੇਜ ਪੇਟ ਦੇ ਉੱਪਰ ਦੀ ਲੱਗ ਕੇ ਲੱਤਾਂ ਵੀ ਦੀ ਸਰ ਮੇਰੇ ਪੜਾਕੇ ਪੈ ਗਏ ਸੀ। ਤੇ ਸਰ ਉਸ ਤੋਂ ਬਾਅਦ ਮੈਂ ਪੀਜੀਆਈ ਟਰੀਟਮੈਂਟ ਹੋਇਆ ਸਰ, ਜਿਸ ਦੇ ਵਿੱਚ ਸਰ ਮੇਰੀਆਂ ਲੱਤਾਂ ਕੱਟਣੀਆਂ ਪਈਆਂ। ਸਰ ਮੇਰੇ ਮਾਤਾ ਜੀ ਚਲੇ ਗਏ ਵਿਛੋੜਾ ਦੇ ਕੇ, ਤੇ ਮੇਰੀ ਧਰਮ ਪਤਨੀ ਸਰ ਉਹ ਮੈਨੂੰ ਡਿਵੋਰਸ ਦੇ ਕੇ ਸਰ ਚਲੀ ਗਈ। ਉਸ ਤੋਂ ਬਾਅਦ ਸਰ ਇਹ ਜਿਹਾ ਟਾਈਮ ਵੀ ਆਇਆ ਜਦੋਂ ਮੈਂ ਸੁਸਾਈਡ ਬਾਰੇ ਸੋਚਿਆ ਸਰ। ਵਰਲਡ ਕੱਪ
ਸਾਡੇ ਸੁਣਨ ਚ ਆਇਆ ਕਿ ਭੰਗੜੇ ਦੇ ਬੜੇ ਸ਼ੌਕੀਨ ਰਹੇ ਆ ਤੁਸੀਂ।
ਜੀ ਸਰ। ਸਰ ਮੈਂ ਤਿੰਨ ਵਾਰ ਵਰਲਡ ਕੱਪ ਜਾ ਚੁੱਕਿਆ ਸਰ ਭੰਗੜੇ ਦੇ ਵਿੱਚ, ਤੇ ਸਰ ਮੈਂ ਬਹੁਤ ਹੌਸਲੇ ਨਾਲ ਸਰ ਇਸ ਵਾਰ ਨੈਸ਼ਨਲ ਦੇ ਵਿੱਚ ਗਿਆ ਸੀ, ਤੇ ਸਰ ਮੈਂ ਦੋ ਮੈਡਲ ਲੈ ਕੇ ਆਇਆ ਜਿੱਤ ਕੇ।
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੀਰ ਦੇ ਮਿ- ਮਿਹਨਤ ਸਦਕਾ ਇਹ ਗੋਲਡ ਮੈਡਲ ਵੀ ਜਿੱਤੇ ਹਨ ਅਤੇ ਕਈ ਸਰਟੀਫਿਕੇਟ ਨੇ ਜੋ ਆਪਣੇ ਨਾਮ ਕਰ ਚੁੱਕੇ ਹਨ।
ਦੋ ਬੱਲਾਂ ਲਾਸਟ ਮਿਲੀ ਹੈ ਜੀ, ਦੋਨਾਂ ਦੇ ਵਿੱਚ ਦੋਨੇ ਹੀ ਮੈਨੇ ਬਾਉਂਡਰੀਆਂ ਮਾਰੀਆਂ ਸਰ, ਤੇ ਸਰ ਅਸੀਂ ਉਹ ਮੈਚ ਜਿੱਤੇ ਸੀ ਸਰ। ਤੇ ਸਰ ਹੁਣ ਵੀ ਸਰ ਹੁਣ ਜਿੱਥੇ ਵੀ ਮੌਕਾ ਮਿਲਦਾ ਸਰ ਅਸੀਂ ਜ਼ਰੂਰ ਜਿੱਤਦੇ ਹਾਂ ਸਰ। ਸਰ ਮੈਂ ਇਹ ਚਾਹੁੰਦਾ ਕਿ ਮੈਂ ਮੇਰੇ ਮਾਂ-ਬਾਪ 'ਤੇ ਬੋਝ ਨਾ ਬਣਾ ਸਰ। ਮਦਰ ਤਾਂ ਚਲੋ ਮੇਰੇ ਚੱਲ ਵਸੇ, ਕਿ ਮੈਂ ਮੇਰੇ ਫਾਦਰ 'ਤੇ ਬੋਝ ਨਾ ਬਣਾ ਸਰ। ਮੈਂ ਕੁਛ ਵੀ ਆਪਦੇ ਲਈ ਰੋਜੀ ਰੋਟੀ ਦੇ ਕਾਬਿਲ ਤੇ ਹੋਵਾਂ।
ਜਿਹੜੀ ਅੱਜ ਖੁਸ਼ੀ ਤੁਸੀਂ ਵੇਖ ਰਹੇ ਹੋ ਵੀਰ ਜੀ ਨੇ ਜਿਹੜੇ ਮੈਡਲ ਨੇ, ਹਜੇ ਕੁਝ ਦਿਨ ਹੀ ਹੋਏ ਨੇ, ਮੈਂ ਸ਼ਾਇਦ ਕੱਲ੍ਹ ਜਾਂ ਪਰਸੋਂ ਇਹ ਗਰਾ ਚੈਂਪੀਅਨਸ਼ਿਪ ਟਰੋਫੀ ਜਿੱਤ ਕੇ ਲੈਣੀ ਜਿਹਦੇ ਵਿੱਚ ਇਹਨਾਂ ਨੂੰ ਇਹ ਮੈਡਲ ਮਿਲੇ ਨੇ। ਕਿਸੇ ਨੇ ਕਿਹਾ ਹਿੰਮਤੇ ਮਦਾ ਮਦੇ ਖੁਦਾ, ਕਹਿੰਦੇ ਜੋ ਹਿੰਮਤ ਨਹੀਂ ਹਾਰਦੇ ਉਹ ਆਸਮਾਨ ਨੂੰ ਵੀ ਛੂਹਣ ਦੀ ਹਿੰਮਤ ਰੱਖਦੇ ਹਨ। ਜੀ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਲੱਗਿਆ ਜਿਸ ਦਾ ਨਾਮ ਹੈਗਾ ਲਵਪ੍ਰੀਤ, ਜੋ ਸੰਗਰੂਰ ਦਾ ਵਾਸੀ ਹੈ। ਕਿਸੇ ਟਾਈਮ ਉਹਦਾ ਕਿਸੇ ਕਾਰਨਾਂ ਕਰਕੇ ਐਕਸੀਡੈਂਟ ਹੋ ਜਾਂਦਾ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਪਹਿਲਾਂ ਉਹ ਬਿਜਲੀ ਬੋਰਡ ਦੇ ਵਿੱਚ ਕੱਚਾ ਮੁਲਾਜ਼ਮ ਸੀ। ਉੱਥੇ ਕਰੰਟ ਲੱਗਣ ਦੇ ਕਾਰਨ ਉਹਦਾ ਇੱਕ ਐਸਾ ਐਕਸੀਡੈਂਟ ਹੁੰਦਾ ਹੈ ਕਿ ਉਸਦੀਆਂ ਜਿਹੜੀਆਂ ਦੋਏ ਲੱਤਾਂ ਹਨ ਡੈਮੇਜ ਹੋ ਜਾਂਦੀਆਂ ਨੇ, ਤੇ ਉਸ ਵੀਰ ਨੇ ਪਰ ਹਿੰਮਤ ਨਹੀਂ ਹਾਰੀ। ਆ ਹਾਲਾਤਾਂ ਨਾਲ ਲੜਦੇ ਲੜਦੇ ਉਹਨੇ ਇੱਕ ਨਵੀਂ ਗੇਮ ਯੂਜ਼ ਕਰੀ ਜਿਸ ਨੂੰ ਕਹਿੰਦੇ ਨੇ ਵੀਲ ਵੀਲ ਚੇਅਰ ਕ੍ਰਿਕਟ। ਉਸ ਵੀਰ ਨੇ ਇੰਨੀ ਹਿੰਮਤ ਦਿਖਾਈ ਤੇ ਉਸ ਤੋਂ ਬਾਅਦ ਇਹਨੇ ਮੈਡਲ ਵੀ ਜਿੱਤੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਵੀਰ ਦੇ ਮਿ- ਮਿਹਨਤ ਸਦਕਾ ਇਹ ਗੋਲਡ ਮੈਡਲ ਵੀ ਜਿੱਤੇ ਹਨ ਅਤੇ ਕਈ ਸਰਟੀਫਿਕੇਟ ਨੇ ਜੋ ਆਪਣੇ ਨਾਮ ਕਰ ਚੁੱਕੇ ਹਨ। ਤੁਹਾਨੂੰ ਦੂਜੇ ਪਾਸੇ ਇੱਕ ਹੋਰ ਦਿਖਾਉਣਾ ਚਾਹਾਂਗਾ, ਚੈਂਪੀਅਨ ਚੰਡੀਗੜ੍ਹ ਟਰੋਫੀ ਜਿਹੜੀ ਇਹ ਵੀਰ ਹੋਣਾ ਨੇ ਖੇਡੀ ਤੇ ਸੱਤ ਵਿਕਟਾਂ ਤੋਂ ਵੀ ਜਿੱਤੇ। ਉਹ ਵੀਰ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਾਂਗੇ, ਸਾਰੀ ਜਾਣਕਾਰੀ ਲਵਾਂਗੇ ਕਿ ਕਦੋਂ ਇਹ ਵੀਰ ਇਸ ਫੀਲਡ ਦੇ ਵਿੱਚ ਆਂਦਾ, ਕਿਸ ਤਰ੍ਹਾਂ ਪ੍ਰਭਾਵਿਤ ਹੋ ਕੇ ਆਂਦਾ। ਸਾਡਾ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੈ, ਸੁਣਿਆ ਕਿ ਤੁਸੀਂ ਦੁਬਾਰੇ ਫੇਰ ਗੋਲਡ ਮੈਡਲ ਤੇ ਸਿਲਵਰ ਲੱਗੇ।
Thank you sir, ਬਹੁਤ ਬਹੁਤ ਧੰਨਵਾਦ ਤੇ ਤੁਹਾਡਾ। ਤੇ ਸਰ ਮੈਂ ਬਹੁਤ ਹੌਸਲੇ ਨਾਲ ਸਰ ਇਸ ਵਾਰ ਨੈਸ਼ਨਲ ਦੇ ਵਿੱਚ ਗਿਆ ਸੀ, ਤੇ ਸਰ ਮੈਂ ਦੋ ਮੈਡਲ ਲੈ ਕੇ ਆਇਆ ਜਿੱਤ ਕੇ ਜੀ। ਸਰ।
ਮੂੰਹ ਦੀ ਰੌਣਕ ਦੱਸਦੀ ਹੈ ਕਿ ਕਿੰਨੀ ਖੁਸ਼ੀ ਹੈ ਵੀਰ ਨਾਲ। ਪਹਿਲਾਂ ਵੀਰ ਜੀ ਆਪਾਂ ਤੁਹਾਡੀ ਜ਼ਿੰਦਗੀ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਇੱਕ ਲਾਈਨਮੈਨ ਜੋਬ ਕੀਤੀ ਸੀਗੀ ਕੱਚੇ ਮੁਲਾਜ਼ਮਾਂ 'ਚ, ਕਿਵੇਂ ਉਹ ਕੀ ਐਕਸੀਡੈਂਟ ਹੋਇਆ, ਕਦੋਂ ਹੋਇਆ ਸੀ?
ਸਰ ਮੈਂ ਪਹਿਲਾਂ ਨਾਰਮਲ ਲਾਈਫ ਜੀ ਰਿਹਾ ਸੀ ਸਰ। ਮੈਂ ਗਿਆਰਾਂ ਦੋ ਦਸ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਸਰ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਸਰ ਮੇਰਾ ਐਕਸੀਡੈਂਟ ਹੋਇਆ ਸੀ ਅਤੇ ਸਰ ਉਸ ਹਾਦਸੇ ਦੇ ਵਿੱਚ ਹਾ ਹਾਦਸੇ ਦੇ ਵਿੱਚ ਮੇਰੀ ਸਰ ਲੱਤ ਚਲੀ ਗਈ। ਲਾਈਨ ਦੇ ਉੱਪਰ ਇਲੈਵਨ ਕੇ ਵੀ ਦਾ ਜੰਪਰ ਪਾਉਣ ਲਈ ਚੜ੍ਹਿਆ ਜਦੋਂ ਲਾਈਨ ਦੇ ਉੱਪਰ, ਅਤੇ ਸਰ ਜੇਈ ਸਾਹਿਬ ਨੇ ਲਾਈਨ ਨਹੀਂ ਬੰਦ ਕਰਾਈ ਸੀ ਅਤੇ ਬਟ ਉਹ ਹਾਦਸਾ ਵਾਪਰਿਆ ਸਰ, ਮੇਰੇ ਗਿਆਰਾਂ ਹਜ਼ਾਰ ਵੋਲਟੇਜ ਪੇਟ ਦੇ ਉੱਪਰ ਦੀ ਲੱਗ ਕੇ ਲੱਤਾਂ ਵੀ ਦੀ ਸਰ ਮੇਰੇ ਪੜਾਕੇ ਪੈ ਗਏ ਸੀ। ਅਤੇ ਸਰ ਉਸ ਤੋਂ ਬਾਅਦ ਮੈਂ ਪੀ ਜੀ ਆਈ ਟਰੀਟਮੈਂਟ ਹੋਇਆ ਸਰ, ਜਿਸ ਦੇ ਵਿੱਚ ਸਰ ਮੇਰੀਆਂ ਲੱਤਾਂ ਕੱਟਣੀਆਂ ਪਈਆਂ ਅਤੇ ਸਰ ਇਹ ਜਿਹੜੀ ਦੂਜੀ ਲੱਤ ਆ ਸਰ, ਇਹਦੇ 'ਚ ਰਾਡ ਪਲੇਟਾਂ ਪਾਈਆਂ ਅਤੇ ਸਰ ਮੈਂ ਤਿੰਨ ਸਾਲ ਬੈੱਡ 'ਤੇ ਰਿਹਾ ਅਤੇ ਸਰ ਫੈਮਿਲੀ ਨੇ ਬਹੁਤ ਸਟਰਗਲ ਕੀਤਾ ਸਰ। ਉਸ ਹਾਦਸੇ ਪਿੱਛੋਂ ਸਰ ਮੇਰੇ ਮਾਤਾ ਜੀ ਚਲੇ ਗਏ ਵਿਛੋੜਾ ਦੇ ਕੇ ਅਤੇ ਮੇਰੀ ਧਰਮ ਪਤਨੀ ਸਰ ਉਹ ਮੈਨੂੰ ਡਿਵੋਰਸ ਦੇ ਕੇ ਸਰ ਚਲੀ ਗਈ। ਉਸ ਤੋਂ ਬਾਅਦ ਸਰ ਇਹੋ ਜਿਹਾ ਟਾਈਮ ਵੀ ਆਇਆ ਜਦੋਂ ਮੈਂ ਸੁਸਾਈਡ ਬਾਰੇ ਸੋਚਿਆ ਸਰ, ਅਤੇ ਸਰ ਮੈਨੂੰ ਪਰਮਾਤਮਾ ਨੇ ਮੋ ਕੋਈ ਮੋਟੀਵੇਸ਼ਨ ਉਸ ਟਾਈਮ ਮੈਂ ਵੀਡੀਓ ਦੇਖੀ ਸਰ, ਜਿਸ ਦੇ ਰਾਹੀਂ ਸਰ ਮੈਂ ਗੇਮਾਂ ਪ੍ਰਤੀ ਫਿਰ ਦੁਬਾਰਾ ਮੈਂ ਆਪਣੀ ਲਾਈਫ ਨੂੰ ਜੀਣ ਲਈ ਦੁਬਾਰਾ ਸਰ ਮੈਂ ਜੁੜ ਪਿਆ ਖੇਡਾਂ ਦੇ ਨਾਲ ਜੀ।
ਵੀਰ ਜੀ, ਸਾਨੂੰ ਤੁਹਾਨੂੰ ਪੁੱਛਣਾ ਚਾਹਾਂਗੇ, ਜਿਹੜੀ ਕ੍ਰਿਕਟ ਹੈ, ਕ੍ਰਿਕਟ ਤੁਸੀਂ ਪਹਿਲਾਂ ਵੀ ਖੇਡਦੇ ਸੀਗੇ ਕੀ?
ਨਹੀਂ ਸਰ, ਮੈਂ ਪਹਿਲਾਂ ਕ੍ਰਿਕਟ ਨਹੀਂ ਖੇਡਦਾ ਸੀ ਸਰ, ਮੈਂ ਪਹਿਲਾਂ ਜਿਮਨਾਸਟਿਕ ਕਰਦਾ ਸੀ ਸਰ। ਜਿਮਨਾਸਟਿਕ ਤੋਂ ਬਾਅਦ ਸਰ ਮੈਂ ਜਿਵੇਂ ਐਥਲੈਟਿਕ ਗੇਮ ਕਰਨੀ ਸਰ, ਜਿਵੇਂ ਰਨਿੰਗ ਵਗੈਰਾ ਜਾਂ ਕੋਈ ਐਕਸਰਸਾਈਜ਼ ਆ ਸਰ, ਇੱਦਾਂ ਦੀਆਂ ਸਰ ਮੈਂ ਕਰਦਾ ਰਹਿੰਦਾ ਸੀ, ਕਿਉਂਕਿ ਸਰ ਮੈਂ ਗੇਮਾਂ ਦੇ ਨਾਲ ਟੱਚ ਸੀ ਪਹਿਲਾਂ। ਭੰਗੜਾ ਸਰ, ਭੰਗੜੇ ਦੇ ਵਿੱਚ ਮੈਂ ਤਿੰਨ ਵਾਰ ਵਰਲਡ ਕੱਪ।
ਹਾਂ, ਸਾਡੇ ਸੁਣਨ ਚ ਆਇਆ ਕਿ ਭੰਗੜੇ ਦੇ ਬੜੇ ਸ਼ੌਕੀਨ ਰਹੇ ਹੋ ਤੁਸੀਂ।
ਜੀ ਸਰ, ਸਰ ਮੈਂ ਤਿੰਨ ਵਾਰ ਵਰਲਡ ਕੱਪ ਜਾ ਚੁੱਕਿਆ ਸਰ ਭੰਗੜੇ ਦੇ ਵਿੱਚ। ਅਤੇ ਸਰ ਮੇਰੇ ਕੋਚ ਉਸ ਦੇ ਵਿੱਚ ਭੰਗੜੇ ਦੇ ਵਿੱਚ ਟੋਨੀ ਸਿੱਧੂ ਜੀ, ਜੋ ਸਰ ਅੱਜ ਕੱਲ੍ਹ ਬੱਗੀਖਾਨੇ ਦੇ ਵਿੱਚ ਹੁੰਦੇ ਨੇ, ਉਹ ਸਰ ਮੇਰੇ ਕੋਚ ਸੀ। ਅਤੇ ਸਰ ਉਹਨਾਂ ਦੀ ਸਿੱਖਿਆ ਨਾਲ ਹੀ ਸਰ, ਕਿਉਂਕਿ ਸਰ ਇੱਕ ਪਰਿਵਾਰਕ ਸਾਨੂੰ ਇੰਨਾ ਹੌਸਲਾ ਮਿਲਿਆ, ਕਿਉਂਕਿ ਸਰ ਮੈਂ ਸ਼ੁਕਰਨਾ ਸ਼ੁਕਰਾਨਾ ਕਰਦਾ ਪਰਮਾਤਮਾ ਦਾ ਸਰ, ਜਿਨ੍ਹਾਂ ਨੇ ਸਾਨੂੰ ਨਸ਼ਿਆਂ ਤੋਂ ਬਹੁਤ ਦੂਰ ਕੀਤਾ। ਅਤੇ ਅਸੀਂ ਸਰ ਸਟੱਡੀ ਦੇ ਵਿੱਚ ਅਤੇ ਅਸੀਂ ਭੰਗੜੇ ਗੇਮਾਂ ਦੇ ਵਿੱਚ ਹੀ ਮੱਲਾਂ ਮਾਰੀਆਂ ਨੇ ਸਰ ਮੇਰੀ ਫੈਮਿਲੀ ਨਾਲ।
ਸਰ, ਤੁਹਾਡੀ ਗੱਲ ਬਚਾ ਲਿਆ। ਇੱਕ ਵਾਰ ਪੁੱਛਣਾ ਚਾਹਾਂਗੇ, ਜਦੋਂ ਰੱਬ ਨੇ ਤੁਹਾਡੇ ਤੇ ਇੰਨਾ ਕਹਿਰ ਢਾਇਆ ਤਾਂ ਇੱਕ ਵਾਰ ਬੰਦਾ ਤਾਂ ਜਾਂ ਸਟ੍ਰੈਸ ਹੋ ਜਾਂਦਾ, ਮੰਜੇ 'ਚ ਪੈ ਜਾਂਦਾ, ਉਹਨੂੰ ਅੱਗੇ ਕੁਛ ਦਿਖਦਾ ਹੀ ਨਹੀਂ। ਤੁਸੀਂ ਕਿਸ ਤਰ੍ਹਾਂ ਇਹ ਜਿਹੜੀ ਗੇਮ ਨੂੰ ਚੂਜ਼ ਕੀਤਾ? ਕਿਹੜੇ ਤੁਹਾਡੇ ਦੋਸਤ ਸੀ ਜਾਂ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਜਾਂ ਤੁਹਾਡੇ ਦੋਸਤ ਲੈ ਕੇ ਆਏ ਸੀ? ਕਿਵੇਂ ਚੂਜ਼ ਕਰੀ?
ਸਰ ਮੈਂ ਨਾ ਗੇਮਾਂ ਦੇ ਵਿੱਚ ਬਰਨਾਲੇ ਤੋਂ ਹੰਡਾਏ ਤੋਂ ਆਪਣੇ ਉਹ ਨੇ ਪਰਵੇਜ਼ ਖਾਨ ਜੀ, ਉਹਨਾਂ ਨਾਲ ਅਟੈਚਮੈਂਟ ਸੀ ਸਰ ਮੇਰੀ, ਅਤੇ ਉਹਨਾਂ ਨੇ ਸਰ ਮੈਨੂੰ ਗੇਮਾਂ ਬਾਰੇ ਲਿੰਕ ਭੇਜਿਆ ਅਤੇ WhatsApp ਰਾਹੀਂ ਸਰ ਮੈਨੇ ਉਹਨਾਂ ਨਾਲ ਅਟੈਚਮੈਂਟ ਕੀਤੀ। ਅਤੇ ਸਰ ਮੈਂ ਉਸ ਤੋਂ ਬਾਅਦ ਉਹ ਮੈਨੂੰ ਟੂਰਨਾਮੈਂਟ 'ਤੇ ਨਾਲ ਲੈ ਕੇ ਜਾਣ ਲੱਗ ਗਏ। ਟੂਰਨਾਮੈਂਟ 'ਤੇ ਖੇਡਦੇ ਖੇਡਦੇ ਸਰ ਉਹਨਾਂ ਲਵੇ ਕੋਈ ਇੱਦਾਂ ਸੋਸ਼ਲ ਮੀਡੀਆ 'ਤੇ ਐਪ ਆਈ ਕਿ ਟਰਾਇਲ ਹੋਣੇ ਨੇ ਸਰ ਵੀਲਚੇਅਰ ਕ੍ਰਿਕਟ ਦੇ, ਉਹ ਵਿੱਚ ਸਰ ਉਹਨਾਂ ਨੇ ਮੈਨੂੰ ਕਿਹਾ ਕਿ ਲਵਪ੍ਰੀਤ ਤੂੰ ਦੇਖ ਇੱਕ ਵਾਰ। ਸਰ ਮੈਂ ਉਸ ਤੋਂ ਬਾਅਦ ਵੀਲਚੇਅਰ ਕ੍ਰਿਕਟ ਦੇ ਆਪਣੇ ਉੱਥੇ ਚੰਡੀਗੜ੍ਹ ਪੀ ਆਰ ਸੀ ਮੋਹਾਲੀ ਦੇ ਵਿੱਚ ਗਿਆ ਸਰ ਉੱਥੇ, ਅਤੇ ਸਰ ਉੱਥੇ ਮੈਂ ਟਰਾਇਲ ਦਿੱਤੇ ਆਪਣੇ ਅਤੇ ਸਰ ਮੈਂ ਟੀਮ ਲਈ ਸਿਲੈਕਟ ਹੋ ਗਿਆ। ਉਸ ਤੋਂ ਬਾਅਦ ਸਾਡੇ ਟੀ ਟੀਮ ਦੇ ਕੈਪਟਨ ਨੇ ਸਰ ਵੀਰ ਸਿੰਘ ਸੰਧੂ ਜੀ ਅਤੇ ਕੁੰਡ ਸਾਡੇ ਕਿਆ ਆਹ ਆਪਣੇ ਕੋਚ ਸਰ ਨੇ ਸਾਡੇ ਜਗਰੂਪ ਕੁੰਡੂ ਜੀ, ਉਹਨਾਂ ਨੇ ਸਰ ਮੈਨੂੰ ਸਦਕਾ ਮੇਰਾ ਟਰਾਇਲ ਖੇਡਣੇ ਸ਼ੁਰੂ ਕੀਤੇ ਅਤੇ ਅੱਗੇ ਮੈਨੂੰ ਗੇਮਾਂ ਦੇ ਵਿੱਚ ਹੌਸਲਾ ਦਿੱਤਾ ਅਤੇ ਗੇਮਾਂ ਦੇ ਵਿੱਚ ਮੈਨੂੰ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਸਰ। ਉਹਨਾਂ ਨੇ ਹਰੇਕ ਜਿਵੇਂ ਟੀ ਟੈਨ ਸਾਡਾ ਟੀ ਟੈਨ ਉੱਥੇ ਚੰਡੀਗੜ੍ਹ ਵਿਖੇ ਇੰਟਰ ਸਟੇਟ ਹੋਈ ਸੀ ਸਰ, ਉਹਦੇ 'ਚ ਮੈਨੂੰ ਫਸਟ ਵਾਰੀ ਟਾਈਮ ਦਿੱਤਾ ਸਰ ਉਹਨਾਂ ਨੇ ਖੇਡਣ ਦਾ। ਸਰ ਸਾਡਾ ਮੇਰਾ ਬਹੁਤ ਵਧੀਆ ਪ੍ਰਦਰਸ਼ਨ ਰਿਹਾ, ਜਿਸ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਟੀ ਟਵੰਟੀ ਨੈਸ਼ਨਲ ਜੋ ਗਵਾਲੀਅਰ ਵਿਖੇ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਹੋਈ ਸੀ ਸਰ, ਉੱਥੇ ਲੈ ਕੇ ਗਏ। ਉੱਥੇ ਸਰ ਪਰਮਾਤਮਾ ਦੀ ਮਿਹਰ ਨਾਲ ਅਸੀਂ ਚੈਂਪੀਅਨ ਬਣ ਕੇ ਆਏ। ਅਤੇ ਉਸ ਤੋਂ ਬਾਅਦ ਸਰ ਹੁਣ ਸਾਡੇ ਹਜੇ ਹੁਣੀ ਜਸਟ ਥੋੜ੍ਹੇ ਦਿਨ ਪਹਿਲਾਂ ਸਰ ਪੱਚੀ ਤੋਂ ਅਠਾਈ ਦੇ ਤੱਕ ਸਰ ਸਾਡੀ ਆ ਨੈਸ਼ਨਲ ਸੀ ਸਾਡੇ ਟੀ ਟੈਨ ਦੇ ਵਿੱਚ ਗਵਾਲੀਅਰ ਸਰ, ਉਹ ਵੀ ਅਸੀਂ ਵਿਨ ਕੀਤੀ ਹੈ ਜੀ। ਅਤੇ ਉਸ ਦੇ ਬਾਅਦ ਇੱਕ ਭੋਪਾਲ ਦੇ ਵਿੱਚ ਗੇਮਾਂ ਆਈਆਂ ਸਰ, ਉਹ ਵੀ ਸਰ ਅਸੀਂ ਜਿੱਤ ਗਏ, ਮੈਂ ਫਸਟ ਆਇਆ ਸਰ।
ਸਰ, ਤੁਹਾਡੀ ਗੱਲ ਵਿਚਾਲੇ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੰਜੇ 'ਚੋਂ ਉੱਠੇ, ਇਹ ਗੱਲ ਗੇਮ ਕਰਨੀ ਤੁਸੀਂ ਇੰਟਰਸਟ ਦਿਖਾਇਆ, ਜਦੋਂ ਤੁਸੀਂ ਪਹਿਲੇ ਦਿਨ ਟਰਾਇਲ ਦੇਣ ਗਏ ਜਾਂ ਆਪਣੇ ਕੋਚ ਸਾਹਿਬ ਨੂੰ ਮਿਲਣ ਗਏ, ਨਰਵਸ ਨਹੀਂ ਹੋਏ ਕਿ ਇੱਕ ਹੌਸਲਾ ਜਾਂ ਨਹੀਂ ਪੈਂਦਾ ਕਿ ਯਾਰ ਆਪਾਂ ਚੱਲੇ ਹਾਂ, ਹੈ ਨਾ?
ਜੀ ਸਰ। ਸਰ ਇਹ ਬਹੁਤ ਮੁਸ਼ਕਿਲ ਦੀ ਘੜੀ ਸੀ ਸਰ, ਕਿਉਂਕਿ ਦੁੱਖਾਂ ਦਾ ਪਹਾੜ ਸਰ ਇੱਕੋ ਦਮ ਸਾਡੇ ਫੈਮਿਲੀ ਦੇ ਉੱਪਰ ਗਿਰ ਪਿਆ ਸਰ। ਮੈਂ ਕਦੇ ਸੋਚਿਆ ਨਹੀਂ ਸੀ, ਕਿਉਂਕਿ ਸਰ ਮੈਂ ਇਲੈਕਟ੍ਰੀਕਲ ਦਾ ਡਿਪਲੋਮਾ ਕੀਤਾ ਹੋਇਆ ਸਰ, ਉਸ ਤੋਂ ਬਾਅਦ ਜੇਈ ਦੀ ਅਪਰੈਂਟਿਸਸ਼ਿਪ ਕੀਤੀ ਹੋਈ ਹੈ ਅਤੇ ਸਰ ਮੇਰੀ ਬੀ ਟੈਕ ਚੱਲ ਰਹੀ ਸੀ ਜਿਸ ਟਾਈਮ ਮੇਰੇ ਨਾਲ ਹਾਦਸਾ ਵਾਪਰਿਆ ਸਰ। ਸਰ ਉਹ ਬੀ ਟੈਕ ਚੱਲਦੇ ਚੱਲਦੇ ਸਰ ਉਹ ਮੇਰੀ ਵਿੱਚ ਹੀ ਖਤਮ ਹੋ ਗਈ ਸਰ। ਉਸ ਤੋਂ ਬਾਅਦ ਵੀ ਮੈਂ ਸਰ ਹੌਸਲਾ ਨਹੀਂ ਛੱਡਿਆ, ਮੈਂ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਸਰ ਮੈਂ ਨਾਲ ਨਾਲ ਆਪਦੀ ਸਟੱਡੀ ਵੀ ਜਾਰੀ ਕੀਤੀ ਹੋਈ ਹੈ। ਅਤੇ ਸਰ ਹਜੇ ਵੀ ਮੇਰੇ ਸਰੀਰ ਦੇ ਵਿੱਚ ਟਰੀਟਮੈਂਟ ਮੇਰਾ ਚੱਲ ਰਹੇ ਨੇ ਸਰ, ਪੀ ਜੀ ਆਈ ਤੋਂ ਟਰੀਟਮੈਂਟ ਵੀ ਚੱਲ ਰਿਹਾ ਜੀ।
ਸਰ, ਤੁਹਾਡੀ ਫੈਮਿਲੀ ਦੀ ਗੱਲ ਚੱਲ ਰਹੀ ਹੈ, ਕਿਤੇ ਨਾ ਕਿਤੇ ਤੁਹਾਨੂੰ ਆਪਣੇ ਜਿਹੜੇ ਜੀਵਨ ਸਾਥੀ ਜਿਹੜੇ ਤੁਹਾਨੂੰ ਉਹ ਟਾਈਮ ਛੱਡ ਕੇ ਚਲੇ ਗਏ, ਕਿਤੇ ਨਾ ਕਿਤੇ ਯਾਦ ਆਉਂਦੀ ਹੈ ਜਾਂ ਉਹ ਤੁਹਾਨੂੰ ਕਿਤੇ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਨਹੀਂ ਸਰ, ਨਹੀਂ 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 ਸਰ, ਮੈਂ thank you ਕਰਨਾ ਚਾਹੁੰਦਾ ਪਰਮਾਤਮਾ ਦਾ ਸਰ, ਉਹ ਮੈਂ ਉਹਨਾਂ ਦੇ ਮੇਰੇ ਬਾਈ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਸਰ, ਜੋ ਮੈਨੂੰ ਔਖੇ ਟਾਈਮ ਦੇ ਵਿੱਚ ਛੱਡ ਕੇ ਚਲੇ ਗਏ। ਚਲੋ ਸਰ, ਕਿਉਂਕਿ ਸਰ ਆਪਦੀ ਆਪਦੀ ਥਿੰਕਿੰਗ ਹੁੰਦੀ ਹੈ ਸੋਚਣੀ, ਫੈਮਿਲੀ ਦੀ ਵੀ ਥਿੰਕਿੰਗ ਹੈ, ਚਲੋ ਫੈਮਿਲੀ ਮੈਟਰ ਹੈ ਸਰ, ਕੁਛ ਨਹੀਂ ਸਰ, ਜੋ ਪਰਮਾਤਮਾ ਨੂੰ ਮਨਜ਼ੂਰ ਸਰ।
ਜਾਂਦੇ ਹਾਂ, ਅਸੀਂ ਸੁਣਿਆ ਹੈ ਕਿ ਜਦੋਂ ਤੁਸੀਂ ਇੱਕ ਮੈਚ ਖੇਡ ਰਹੇ ਸੀ, ਉੱਥੇ ਸ਼ਾਇਦ ਦੋ ਬਾਲਾਂ 'ਚ ਛੱਕੇ ਮਾਰੇ ਸੀਗੇ, ਚੌਕੇ, ਕੀ ਸੀ ਕੀ ਸੀ ਉਹ, ਸਾਨੂੰ ਉਹ ਸੁਣਾਓ।
ਚੌਕੇ ਸਰ ਉਹ ਨਾ ਮੈਨੂੰ ਲਾਸਟ ਦੇ ਵਿੱਚ, ਕਿਉਂਕਿ ਸਰ ਮੈਂ ਫਸਟ ਹੀ ਫਸਟ ਵਾਰੀ ਗਿਆ ਸੀ ਨੈਸ਼ਨਲ, ਅਤੇ ਸਰ ਮੈਨੂੰ ਉਸ ਵਿੱਚ ਸਰ ਮੈਨੂੰ ਦੋ ਬੱਲਾਂ ਲਾਸਟ ਮਿਲੀ ਹੈ ਜੀ, ਦੋਨਾਂ ਦੇ ਵਿੱਚ ਦੋਨੇ ਹੀ ਮੈਨੇ ਬਾਊਂਡਰੀਆਂ ਮਾਰੀਆਂ ਸਰ, ਅਤੇ ਸਰ ਅਸੀਂ ਉਹ ਮੈਚ ਜਿੱਤੇ ਸੀ ਸਰ। ਅਤੇ ਸਰ ਹੁਣ ਵੀ ਸਰ ਹੁਣ ਜਿੱਥੇ ਵੀ ਮੌਕਾ ਮਿਲਦਾ ਸਰ ਅਸੀਂ ਜ਼ਰੂਰ ਜਿੱਤਦੇ ਹਾਂ ਸਰ।
ਆ ਸਾਡੇ ਸੁਣ ਚ ਆਇਆ ਜੀ ਕਿ ਗਰਾਊਂਡ 'ਚ ਐਂ ਜ- ਲਲਕਾਰੇ ਵੱਜੇ, ਸੀਟੀਆਂ ਵੱਜੀਆਂ ਨਾ, ਕਿਹੋ ਜਿਹਾ ਮਾਹੌਲ ਸੀ?
ਸਰ ਪੂਰੇ ਪੂਰਾ ਰੰਗ ਬਰੰਗਾ ਮਾਹੌਲ ਸਰ, ਪੂਰਾ ਇੰਨਾ ਇੰਜੋਏ ਹੋਇਆ ਸਰ। ਮੈਂ ਫੈਮਿਲੀ ਨੂੰ ਵੀ, ਮੇਰੇ ਫਾਦਰ ਸਾਹਿਬ ਨੂੰ ਵੀ, ਸਾਰਿਆਂ ਨੂੰ ਦੱਸਿਆ ਕਿ ਸਰ ਅਸੀਂ ਮੈਚ ਜਿੱਤ ਗਏ ਪਾਪਾ ਜੀ ਅਸੀਂ, ਅਤੇ ਇੰਨੀ ਖੁਸ਼ੀ ਹੋਈ ਸਰ ਕਿ ਹਾਂ ਸਰ ਉਸ ਦਿਨ ਮੈਂ ਪਰਮਾਤਮਾ ਦਾ ਇੰਨਾ ਸ਼ੁਕਰ ਕੀਤਾ ਕਿ ਪਰਮਾਤਮਾ ਤੁਹਾਨੂੰ ਮੈਨੂੰ ਆਹ ਸਟੇਜ 'ਤੇ ਵੀ ਲੈ ਦਿਖਾਣੇ ਸੀ ਮੌਕੇ ਸਰ। Thank you sir ਮੇਰੇ ਗੋਡ ਦਾ ਮੇਰੀ ਲਾਈਫ 'ਚ।
ਹੁਣ ਜ਼ਿੰਦਗੀ ਨਾਲ ਕੋਈ ਸ਼ਿਕਵਾ?
ਨਹੀਂ ਸਰ, ਹੁਣ ਮੇਰਾ ਸਟਰਗਲ ਇਹੀ ਹੈ ਸਰ, ਮੈਂ ਕਿਉਂਕਿ ਸਰ ਮੈਂ ਤਾਂ ਹੁਣ ਘਰ ਬੈਠੇ ਹੀ ਆਲਰੇਡੀ ਸਰ। ਮੈਂ ਇਹ ਚਾਹੁੰਦਾ ਕਿ ਮੈਂ ਮੇਰੇ ਮਾਂ ਬਾਪ 'ਤੇ ਬੋਝ ਨਾ ਬਣਾ ਸਰ। ਮਦਰ ਤਾਂ ਚਲੋ ਮੇਰੇ ਚੱਲ ਵਸੇ, ਕਿ ਮੈਂ ਮੇਰੇ ਫਾਦਰ 'ਤੇ ਬੋਝ ਨਾ ਬਣਾ ਸਰ। ਮੈਂ ਕੁਛ ਵੀ ਆਪਦੇ ਲਈ ਰੋਜੀ ਰੋਟੀ ਦੇ ਕਾਬਿਲ 'ਤੇ ਹੋਵਾਂ ਅਤੇ ਸਰਕਾਰ ਨੂੰ ਮੈਂ ਅਪੀਲ ਕਰਦਾ ਸਰ, ਮੇਰਾ ਮੈਨੂੰ ਹੱਕ ਦਿੱਤਾ ਜਾਵੇ ਸਰ, ਤਾਂ ਜੋ ਮੈਂ ਆਪਦੀ ਅੱਗੇ ਆਉਣ ਵਾਲੀ ਲਾਈਫ ਦੇ ਵਿੱਚ ਸਟਰਗਲ ਕਰਕੇ ਸਰ ਮੈਂ ਆਪਦੇ ਜੀ ਸਕਾਂ ਸਰ, ਆਪਦੀ ਲਾਈਫ ਨੂੰ ਵਧੀਆ ਤਰੀਕੇ ਨਾਲ ਅਤੇ ਆਪਦਾ ਘਰ ਪਰਿਵਾਰ ਚਲਾ ਸਕਾਂ ਸਰ।
ਲਾਸਟ ਸਵਾਲ, ਜਿਹੜੇ ਅੱਜ ਦੇ ਨੌਜਵਾਨ ਹਨ ਕਿਸੇ ਕਾਰਨਾਂ ਕਰਕੇ ਨਸ਼ੇ ਦੇ ਵਿੱਚ ਪੈ ਜਾਂਦੇ ਹਨ, ਕੀ ਉਹਨਾਂ ਨੂੰ ਮੈਸੇਜ ਦੇਣਾ?
ਸਰ ਮੈਂ ਤਾਂ ਮੇਰੇ ਨੌਜਵਾਨ ਭਰਾਵਾਂ ਨੂੰ ਇਹੀ ਮੈਸੇਜ ਦੇਣਾ ਸਰ, ਕਿਉਂਕਿ ਪਹਿਲਾਂ ਤਾਂ ਉਹ ਪੈਸਾ ਲਾਉਂਦੇ ਨੇ ਸਰ ਨਸ਼ੇ 'ਤੇ, ਨਸ਼ਾ ਖਰੀਦਦੇ ਨੇ, ਉਸ ਤੋਂ ਬਾਅਦ ਸਰ ਮੁੱਲ ਬਿਮਾਰੀ ਲੈ ਕੇ ਸਰ ਥੋੜ੍ਹੇ ਟਾਈਮ ਬਾਅਦ ਉਹ ਆਪ ਹੀ ਸ਼ਿਕਾਰ ਹੋ ਜਾਂਦੇ ਨੇ, ਬੈੱਡ 'ਤੇ ਰਹਿ ਜਾਂਦੇ ਨੇ, ਕੁਛ ਕੁਛ ਇੱਦਾਂ ਦੇ ਹੋ ਜਾਂਦੇ ਨੇ ਜਿਹੜੇ ਸਰ ਆਲਰੇਡੀ ਖਤਮ ਹੀ ਹੋ ਜਾਂਦੇ ਨੇ ਸਰ। ਸਰ ਬਹੁਤ ਮੈਂ ਬਹੁਤ ਮਹਿਸੂਸ ਹੁੰਦਾ ਕਿ ਸਰ ਜਨਮ ਆਪਾਂ ਨੂੰ ਇਨਸਾਨ ਨੂੰ ਇੱਕ ਵਾਰੀ ਮਿਲਦਾ, ਬਟ ਉਹਨਾਂ ਨੂੰ ਆਪ ਨੂੰ ਜੀਣਾ ਚਾਹੀਦਾ ਕਿ ਆਪਣੀ ਫੈਮਿਲੀ ਦੀ ਉਹ ਬਾਅਦ ਵਿੱਚ ਸਰ ਇੰਨਾ ਬੋਝ ਬਣ ਜਾਂਦੇ ਨੇ ਨਾ। ਤਾਂ ਸਰ ਮੈਂ ਪਲੀਜ਼ ਇਹੀ ਸੁਨੇਹਾ, ਜਾਗੋ ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਜੀ, ਬਹੁਤ ਸੋਹਣਾ ਮੈਸੇਜ ਦਿੱਤਾ ਹੈ ਲਵਪ੍ਰੀਤ ਜੀ ਨੇ। ਨਾਲ ਹੀ ਤਾਂ ਇਹਨਾਂ ਨੇ ਦੱਸਿਆ ਕਿ ਜ਼ਿੰਦਗੀ ਨੂੰ ਕਿਸ ਤਰ੍ਹਾਂ ਸਟਰਗਲ ਕੀਤਾ। ਕਿਸੇ ਹਾਦਸੇ ਕਾਰਨ ਇਹਨਾਂ ਦੀਆਂ ਲੱਤਾਂ ਚਲੀਆਂ ਗਈਆਂ, ਪਰ ਇਹਨਾਂ ਨੇ ਹੌਸਲਾ ਨਹੀਂ ਹਾਰਿਆ, ਹਿੰਮਤ ਨਹੀਂ ਹਾਰੀ। ਉਹਦੇ ਬਾਵਜੂਦ ਇਹਨਾਂ ਨੇ ਗਰਾਊਂਡ ਦੇ ਵਿੱਚ ਇੱਕ ਆਪਣੀ ਵੱਖਰੀ ਪਹਿਚਾਣ ਬਣਾਈ। ਜਿਹੜੀ ਅੱਜ ਖੁਸ਼ੀ ਤੁਸੀਂ ਵੇਖ ਰਹੇ ਹੋ, ਵੀਰ ਜੀ ਨੇ ਜਿਹੜੇ ਮੈਡਲ ਨੇ, ਹਜੇ ਕੁਝ ਦਿਨ ਹੀ ਹੋਏ ਨੇ, ਮੈਂ ਸ਼ਾਇਦ ਕੱਲ੍ਹ ਜਾਂ ਪਰਸੋਂ ਇਹ ਗਰਾ ਚੈਂਪੀਅਨਸ਼ਿਪ ਟਰੋਫੀ ਜਿੱਤ ਕੇ ਲੈਣੀ, ਜਿਹਦੇ ਵਿੱਚ ਇਹਨਾਂ ਨੂੰ ਇਹ ਮੈਡਲ ਮਿਲੇ ਨੇ। ਨਾਲ ਹੀ ਇਹਨਾਂ ਨੇ ਨੌਜਵਾਨਾਂ ਨੂੰ ਵੀ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਹੈ ਕਿ ਨਸ਼ੇ ਤਿਆਗੋ, ਕਿਉਂਕਿ ਜਿਹੜੇ ਅੱਜ ਦੇ ਕੁਝ ਨੌਜਵਾਨ ਹਨ ਕਿਸੇ ਗਲਤ ਕਾਰਨਾਂ ਕਰਕੇ ਜਾਂ ਮਾਹੌਲ ਕਰਕੇ ਉਹ ਨਸ਼ੇ ਦੇ ਵਿੱਚ ਪੈ ਜਾਂਦੇ ਹਨ, ਪਤਾ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਖਰਾਬ ਕਰ ਜਾਂਦੇ। ਪਰ ਇਹਨਾਂ ਵੀਰ ਨੇ ਇੱਕ ਬਹੁਤ ਸੋਹਣੀ ਮਿਸਾਲ ਪੈਦਾ ਕੀਤੀ ਹੈ। ਇਸੇ ਤਰ੍ਹਾਂ ਦੀਆਂ ਤੁਹਾਨੂੰ ਸਟੋਰੀਆਂ ਹੋਰ ਵੀ ਵਿਖਾਉਂਦੇ ਤੋਂ ਜੁੜੇ ਰਹਾਂਗੇ। ਤੁਸੀਂ ਜੁੜੇ ਰਹੋ ਲਾਈਵ ਪੰਜਾਬੀ ਟੀਵੀ।